ਹੈਲੋ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਿੱਧੂਸ ਬੁਟੀਕ ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਸੋਹਣੇ ਜਿਹੇ ਸੂਟ ਹੈ ਜਿਹੜੇ ਉਹ ਰੈਡੀ ਕਰਕੇ ਲੈ ਕੇ ਆਏ ਹਾਂ। ਹੋਪ ਸਭ ਨੂੰ ਪਸੰਦ ਆਉਣਗੇ। ਹਾਂਜੀ, ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਉਸ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰੂੰਗੀ, ਜੋ ਵੀ ਆਪਣੇ ਚੈਨਲ ਦੇ ਨਾਲ ਜੁੜਿਆ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਤੁਸੀਂ ਦੇਖਦੇ ਰਹੋ ਤੇ ਸੋਹਣੇ ਸੋਹਣੇ ਸੂਟ ਬਾਏ ਕਰਦੇ ਰਹੋ, ਠੀਕ ਹੈ। ਹਾਂਜੀ, ਅੱਜ ਦੀ ਵੀਡੀਓ ਦਾ ਜਿਹੜਾ ਫਰਸਟ ਸੂਟ ਰਹੂਗਾ ਆਪਣੇ ਕੋਲ, ਇਹ ਵਾਲਾ ਰਹੂਗਾ, ਠੀਕ ਹੈ। ਇਸ ਦਾ ਜੋ ਸਟੱਫ ਆਊਗਾ ਆਪਣੇ ਕੋਲੇ, ਉਹ ਆਊਗਾ ਕਾਟਨ ਸਿਲਕ ਦੇ ਵਿੱਚ, ਠੀਕ ਹੈ। ਇਹ ਆਪਾਂ ਪਲੇਨ ਸਟੱਫ ਵੀ ਪਹਿਲਾਂ ਵੀਡੀਓਜ਼ ਦੇ ਵਿੱਚ ਦਿਖਾਇਆ ਹੋਇਆਗਾ। ਇਹ ਟੋਨ ਟੂ ਟੋਨ ਹੈ, ਮਤਲਬ ਕਿ ਇਹ ਸੂਟਾਂ ਦੇ ਜਿਹੜੇ ਕਲਰ ਨੇ ਉਹ ਦੋ ਸ਼ੇਡ ਦੇ ਵਿੱਚ ਆਉਂਦੇ ਨੇ। ਇਹ ਤੁਸੀਂ ਇਸ ਦੀ ਇਹ ਵਾਲੀ ਸਾਈਡ ਵੀ ਹੈ ਜਿਹੜੀ ਸਟਿਚ ਕਰਵਾ ਸਕਦੇ ਹੋ ਐਂਡ ਇਹ ਵਾਲੀ ਵੀ। ਇਹਨਾਂ ਦੀ ਕੋਈ ਪੁੱਠ ਸਿੱਧ ਨਹੀਂ ਹੁੰਦੀ, ਠੀਕ ਹੈ। ਇਹਦੇ ਕਲਰ ਦੋ ਹੁੰਦੇ ਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜੋ ਵੀ ਤੁਹਾਨੂੰ ਇਹਨਾਂ ਦਾ ਦੋਨੋਂ ਸਾਈਡ ਦੇ ਵਿੱਚੋਂ ਜਿਹੜਾ ਕਲਰ ਪਸੰਦ ਆਉਂਦਾ, ਤੁਸੀਂ ਉਹ ਸਟਿਚ ਕਰਵਾ ਸਕਦੇ ਹੋ, ਵਰਕ ਕਰਵਾ ਸਕਦੇ ਹੋ, ਠੀਕ ਹੈ। ਹਾਂਜੀ, ਇਹ ਆਪਣੇ ਕੋਲੇ ਪੰਜ ਮੀਟਰ ਦੀ ਕੱਟ ਦਾ ਆਲ ਓਵਰ ਸੂਟ ਰਹੂਗਾ ਵਿਦਆਊਟ ਦੁਪੱਟਾ, ਠੀਕ ਹੈ। ਤੁਸੀਂ ਚਾਹੋ ਤਾਂ ਦੁਪੱਟਾ ਅਲੱਗ ਤੋਂ ਲਗਵਾ ਸਕਦੇ ਹੋ, ਪਲੇਨ ਦੇ ਵਿੱਚ ਵੀ ਲਗਵਾ ਸਕਦੇ ਹੋ, ਐਂਡ ਜੇਕਰ ਤੁਸੀਂ ਸੇਮ ਸੂਟ ਵਾਲਾ ਵਰਕ ਤੁਹਾਨੂੰ ਦੁਪੱਟੇ ਤੇ ਚਾਹੀਦਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ। ਹਾਂਜੀ, ਇਹ ਆ ਗਈ ਆਪਣੀ ਸ਼ਰਟ। ਸ਼ਰਟ ਦੇ ਉੱਪਰ ਇਸ ਤਰ੍ਹਾਂ ਨਾਲ ਫਲਾਰ ਨੇ ਜਿਹੜੇ ਆਪਾਂ ਬਣਾਏ ਹੋਏ ਆ। ਬਲੈਕ ਸ਼ੇਡ ਆ ਜਿਹੜੀ ਕਲਰ ਦੀ, ਇਹ ਪੇਂਟ ਕੀਤਾ ਹੋਇਆ ਸੂਟ ਹੈ ਜੀ। ਪੇਂਟ ਦੇ ਨਾਲ ਇਹ ਫਲਾਰ ਬਣਾਏ ਹੋਏ ਨੇ। ਵਾਈਟ, ਗੋਲਡਨ ਐਂਡ ਬਲੈਕ ਜਿਹੜਾ ਕਲਰ ਹੈ ਇਸ ਤੇ ਯੂਜ਼ ਕੀਤਾ ਗਿਆ। ਬਹੁਤ ਹੀ ਪਿਆਰੇ ਜਿਹੇ ਕਲਰ ਨੇ, ਬਹੁਤ ਸੋਹਣਾ ਕੰਟਰਾਸਟ ਕੀਤਾ ਗਿਆ ਹੈਗਾ। ਇਹ ਹਿੱਪ ਘੇਰੇ ਤੋਂ ਲੈ ਕੇ ਹਿੱਪ ਤੱਕ ਦੇ ਫਲਾਰ ਨੇ ਇਹ, ਆਪਾਂ ਉੱਪਰ ਨੈਕ ਤੇ ਕੋਈ ਡਿਜ਼ਾਈਨ ਨਹੀਂ ਕੀਤਾ ਹੋਇਆ, ਠੀਕ ਹੈ। ਐਂਡ then ਆ ਗਈਆਂ ਇਸ ਦੀਆਂ ਸਲੀਵਸ। ਹਾਂਜੀ, ਇਸ ਤਰ੍ਹਾਂ ਇੱਕ ਇੱਕ ਫਲਾਰ ਹੈ ਜਿਹੜਾ ਦੋਨੋਂ ਸਲੀਵਸ ਤੇ ਆਊਗਾ। ਬਹੁਤ ਸੋਹਣਾ ਫਲਾਰ ਆ ਗਿਆ ਵੀ। ਤੁਸੀਂ ਚਾਹੋ ਤਾਂ ਇਸ ਨੂੰ ਬਾਟਮ ਤੇ ਵੀ ਕਰਵਾ ਸਕਦੇ ਹੋ ਐਂਡ ਨੈਕ ਤੱਕ ਵੀ ਇਹ ਡਿਜ਼ਾਈਨ ਲੈ ਕੇ ਜਾ ਸਕਦੇ ਹੋ, ਹਨਾ। ਜਿੱਦਾਂ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਇਹ ਵਰਕ ਨੂੰ ਆਪਾਂ ਮਸ਼ੀਨ ਵਰਕ ਦੇ ਵਿੱਚ ਵੀ ਐਡ ਕਰਵਾ ਸਕਦੇ ਹਾਂ। ਜੇਕਰ ਤੁਸੀਂ ਇਹ ਪੇਂਟ ਦੇ ਵਿੱਚ ਕਰਵਾਉਣਾ, ਪੇਂਟ ਦੇ ਵਿੱਚ ਵੀ ਕਰਵਾ ਸਕਦੇ ਹੋ, ਠੀਕ ਹੈ। ਇਹ ਆਪਣਾ ਪਹਿਲਾ ਸੂਟ ਅੱਜ ਦੀ ਵੀਡੀਓ ਦਾ ਕਾਟਨ ਸਿਲਕ ਦੇ ਵਿੱਚ, ਠੀਕ ਹੈ। ਬਹੁਤ ਸੋਹਣਾ ਜਿਹਾ ਸਟੱਫ ਹੈਗਾ, ਪਾਰਟੀ ਵੀਅਰ ਦਾ ਸਟੱਫ ਹੈ ਇਹ ਸਮਰਸ ਦਾ, ਠੀਕ ਹੈ। ਹਾਂਜੀ, ਇਹ ਵਿਦਆਊਟ ਦੁਪੱਟਾ ਸੀਗਾ। ਦੁਪੱਟਾ ਮੈਂ ਤੁਹਾਨੂੰ ਦੱਸਿਆ, ਜੇਕਰ ਤੁਸੀਂ ਦੁਪੱਟਾ ਲਗਵਾਓਗੇ ਤਾਂ ਜਿਹੜੇ ਉਹਦੇ ਚਾਰਜਸ ਹੋਣਗੇ ਉਹ ਅਲੱਗ ਹੋਣ ਅਲੱਗ ਤੋਂ ਹੋਣਗੇ ਉਹਦੇ ਦੁਪੱਟੇ ਦੇ ਜਿਹੜੇ ਸਟੱਫ ਦੇ ਅਕੋਰਡਿੰਗ, ਠੀਕ ਹੈ। ਤੁਸੀਂ ਕਿਸ ਤਰ੍ਹਾਂ ਦਾ ਸਟੱਫ ਹੈ ਜਿਹੜਾ ਦੁਪੱਟੇ ਦਾ ਬਾਏ ਕਰ ਰਹੇ ਹੋ, ਠੀਕ ਹੈ ਜੀ। ਹਾਂਜੀ, ਇਸ ਦਾ ਵਿਦਆਊਟ ਦੁਪੱਟੇ ਤੋਂ ਪ੍ਰਾਈਸ ਆਊਗਾ ਆਪਣੇ ਕੋਲੇ ਸਤਾਰਾਂ ਸੌ, ਠੀਕ ਹੈ।
ਕੱਲੇ ਸੂਟ ਦਾ ਪ੍ਰਾਈਸ ਹੈ ਇਹ ਆਪਣੇ ਕੋਲ ਸਤਾਰਾਂ ਸੌ ਦੇ ਵਿੱਚ ਤੁਸੀਂ ਇਸ ਨੂੰ ਬਾਏ ਕਰ ਸਕਦੇ ਹੋ। ਅਸੀਂ ਇਸ ਨੂੰ ਸੇਲ ਕਰ ਰਹੇ ਹਾਂ। ਜੇਕਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਨੀਚੇ ਦਿੱਤੇ ਸਕਰੀਨ ਸੌਰੀ ਸਕਰੀਨ ਤੇ ਚੱਲ ਰਹੇ ਕੰਟੈਕਟ ਨੰਬਰ ਤੇ ਸਾਨੂੰ WhatsApp ਕਾਲ ਜਾਂ WhatsApp message ਕਰ ਸਕਦੇ ਹੋ, ਠੀਕ ਹੈ। ਹਾਂਜੀ, then ਆ ਜਾਊਗਾ ਸੈਕਿੰਡ ਸੂਟ। ਲਗਭਗ ਇਹਦੇ ਨਾਲ ਦਾ ਹੀ ਹੈ ਜਿਹੜਾ ਡਿਜ਼ਾਈਨ ਹੈ, ਇਸ ਦੇ ਉੱਪਰ ਥੋੜਾ ਜਿਹਾ ਫਲਾਵਰਸ ਦੇ ਵਿੱਚ ਥੋੜਾ ਜਿਹਾ ਫਰਕ ਪਾਇਆ ਗਿਆ ਹੈਗਾ। ਇਹ ਸੂਟ ਵੀ ਅਸੀਂ ਸੇਲ ਕਰ ਰਹੇ ਹਾਂ, ਜੇਕਰ ਕਿਸੇ ਨੇ ਵੀ ਬਾਏ ਕਰਨਾ ਹੋਵੇ। ਇਹ ਆਊਗਾ ਆਪਣੇ ਕੋਲੇ ਕੈਸ਼ ਅਪ ਲਿੰਕ ਕਾਟਨ ਦੇ ਵਿੱਚ, ਠੀਕ ਹੈ। ਲਾਈਨਿੰਗ ਵਾਲਾ ਸੈਲਫ ਪ੍ਰਿੰਟ ਰਹੂਗਾ ਇਸ ਦੇ ਵਿੱਚ, ਇਸ ਤਰ੍ਹਾਂ ਲਾਈਨਾਂ ਵਾਲਾ ਪ੍ਰਿੰਟ ਹੈ, ਸੈਲਫ ਪ੍ਰਿੰਟ। ਹਾਂਜੀ, ਇਹ ਆਪਾਂ ਨੈਕ ਤੱਕ ਡਿਜ਼ਾਈਨ ਰੈਡੀ ਕੀਤਾ, ਘੇਰੇ ਤੋਂ ਲੈ ਕੇ ਨੈਕ ਤੱਕ, ਠੀਕ ਹੈ। ਇਸ ਦਾ ਦੋਨੇ ਸੂਟਾਂ ਦਾ ਜਿਹੜਾ ਆਪਣਾ ਘੇਰਾ ਆਊਗਾ ਉਹ ਛੱਬੀ ਇੰਚ ਦੇ ਲਗਭਗ ਹੋਊਗਾ। ਮਤਲਬ ਕਿ ਜੇਕਰ ਕਿਸੇ ਦਾ ਘੇਰਾ ਛੱਬੀ ਇੰਚ ਹੈ ਤਾਂ ਉਹ ਵੀ ਇਹਨੂੰ ਸਟਿਚ ਕਰਵਾ ਸਕਦਾ ਹੈ, ਬਾਈ ਇੰਚ ਵਾਲਾ ਵੀ, ਇੱਕੀ ਵਾਲਾ ਵੀ, ਤੇਈ ਵਾਲਾ। ਟੋਟਲੀ ਇੱਕੀ ਇੰਚ ਤੋਂ ਲੈ ਕੇ ਛੱਬੀ ਇੰਚ ਦੇ ਘੇਰੇ ਤੱਕ ਦਾ ਇਹ ਸੂਟ ਰੈਡੀ ਹੋ ਸਕਦਾ, ਠੀਕ ਹੈ। ਬਾਕੀ ਲੈਂਥ ਆਪਾਂ ਇਹਨਾਂ ਦੀ ਪੰਤਾਲੀ ਇੰਚ ਦੇ ਲਗਭਗ ਰੱਖੀ ਹੈਗੀ ਰੈਡੀ। ਜੇਕਰ ਤੁਸੀਂ ਇਸ ਦੀ ਲੈਂਥ ਵਧਾਉਣਾ ਚਾਹੁੰਦੇ ਹੋ, ਉਹ ਵੀ ਵਧਾ ਸਕਦੇ ਹੋ, ਕਿਉਂਕਿ ਇਸ ਦਾ ਜਿਹੜਾ ਵਰਕ ਹੈ ਉਹ ਇਸ ਤਰ੍ਹਾਂ ਹੀ ਡਿਜ਼ਾਈਨ ਕੀਤਾ ਗਿਆ ਹੈਗਾ ਕਿ ਲੈਂਥ ਦੇ ਵਿੱਚ ਜਾਂ ਵਿਡਥ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ, ਠੀਕ ਹੈ। ਇਸ ਦੇ ਵਿੱਚ ਐਦਾਂ ਦੇ ਫਲਾਵਰ ਨੇ। ਇਹ ਯੈਲੋ ਸ਼ੇਡ ਦੇ ਵਿੱਚ ਸੂਟ ਰਹੂਗਾ, ਇਹ ਸਕਾਈ ਸ਼ੇਡ ਦੇ ਵਿੱਚ ਸੀ। ਐਂਡ ਇਹਦੇ ਵਿੱਚ ਜਿਹੜੇ ਕਲਰ ਕੰਬੀਨੇਸ਼ਨ ਹੈਗੇ ਉਹ ਡਾਰਕ ਮਹਿੰਦੀ ਗ੍ਰੀਨ ਰਹੂਗਾ, ਬੇਬੀ ਪਿੰਕ ਤੇ ਗੋਲਡਨ, ਠੀਕ ਹੈ। Then ਇਸ ਦੇ ਸਲੀਵਸ ਆ ਗਈਆਂ, ਸੇਮ ਵਰਕ ਹੈ, ਸੇਮ ਫਲਾਵਰ ਹੈ, ਪੇਂਟ ਦੇ ਨਾਲ ਹੀ ਇਹ ਡਿਜ਼ਾਈਨ ਕੀਤੀਆਂ ਗਈਆਂ ਨੇ। ਪੰਜ ਮੀਟਰ ਦੀ ਕੱਟ ਹੈ, ਆਲ ਓਵਰ ਸੂਟ ਰਹੂਗਾ ਇਹ। ਇਹਦੇ ਨਾਲ ਦੁਪੱਟਾ ਹੈਗਾ। ਜੇਕਰ ਤੁਸੀਂ ਕਾਟਨ ਦੇ ਕਿਸੇ ਵੀ ਸਟੱਫ ਦੇ ਵਿੱਚ, ਤੁਸੀਂ ਕਿਸੇ ਵੀ ਸਟੱਫ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਇਹ ਡਿਜ਼ਾਈਨ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਦੁਪੱਟੇ ਦੇ ਨਾਲ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ, ਠੀਕ ਹੈ। ਜੇਕਰ ਇਹੀ ਸੇਮ ਫਲਾਵਰ ਤੁਸੀਂ ਦੁਪੱਟੇ ਦੇ ਵਿੱਚ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ, ਠੀਕ ਹੈ। ਬਾਕੀ ਆਪਾਂ ਜਿੱਦਾਂ ਦੁਪੱਟੇ ਦੇ ਵਿੱਚ ਰੈਡੀ ਕਰਵਾਉਂਦੇ ਆ ਜਾਂ ਵਿਦਆਊਟ ਦੁਪੱਟਾ ਜਾਂ ਦੁਪੱਟਾ ਪਲੇਨ ਨਾਲ ਲੈਂਦੇ ਆ, ਉਹਦੇ ਅਕੋਰਡਿੰਗ ਇਹਨਾਂ ਦੇ ਜਿਹੜੇ ਚਾਰਜਸ ਨੇ ਹਨਾ, ਮਤਲਬ ਕਿ ਪ੍ਰਾਈਸ ਨੇ, ਉਹ ਥੋੜੇ ਮੋਟੇ ਚੇਂਜ ਹੋ ਜਾਣਗੇ, ਠੀਕ ਹੈ। ਹਾਂਜੀ, ਇਹਦੇ ਨਾਲ ਇਹ ਦੁਪੱਟਾ ਰਹੂਗਾ ਗ੍ਰੀਨ ਸ਼ੇਡ ਦੇ ਵਿੱਚ ਹੀ ਦੁਪੱਟਾ। ਇਹਦੇ ਨਾਲ ਪਿਓਰ ਔਰਗੈਂਜਾ ਦਾ ਦੁਪੱਟਾ। ਤੁਸੀਂ ਸਟੱਫ ਖੁਦ ਹੀ ਚੈੱਕ ਕਰ ਸਕਦੇ ਹੋ, ਵੀਡੀਓ ਦੇ ਵਿੱਚ ਕਲੀਅਰਲੀ ਦਿਸ ਰਿਹਾ ਵੀ ਬਹੁਤ ਸੋਹਣਾ ਜਿਹਾ ਸਟੱਫ ਹੈ ਔਰਗੈਂਜਾ ਦਾ, ਪਿਓਰ ਔਰਗੈਂਜਾ ਦਾ, ਠੀਕ ਹੈ। ਐਂਡ ਇਸ ਦੇ ਉੱਪਰ ਫੋਰ ਸਾਈਡ ਬਹੁਤ ਸੋਹਣੀ ਜਿਹੀ ਫਿਨਿਸ਼ਿੰਗ ਦਿੱਤੀ ਗਈ ਹੈ ਟਾਈ ਐਂਡ ਡਾਈ ਲੇਸ ਦੇ ਨਾਲ, ਠੀਕ ਹੈ। ਬਹੁਤ ਸੋਹਣਾ ਕਲਰ ਕੰਟਰਾਸਟ ਕੀਤਾ ਗਿਆ ਇਹ ਐਦਾਂ ਨਾਲ। ਬਾਕੀ ਆਪਣੀ ਜਿਹੜੀ ਸ਼ਿਪਿੰਗ ਆ ਪੂਰੇ ਵਰਲਡ ਦੇ ਵਿੱਚ ਆ। ਤੁਸੀਂ ਕਿਸੇ ਵੀ ਜਗ੍ਹਾ ਤੋਂ ਬੈਠੇ ਹੋਵੋ ਤੇ ਸਾਡੇ ਤੋਂ ਸੂਟ ਕੋਈ ਵੀ ਹੈਂਡ ਵਰਕ ਦੇ ਵਿੱਚ, ਮਸ਼ੀਨ ਵਰਕ, ਪੇਂਟ ਜਾਂ ਫਿਰ ਜਿੱਦਾਂ ਸ਼ਿੰਦੀ ਦਾ ਵਰਕ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ ਹਨਾ, ਜਾਂ ਕੋਈ ਵੀ ਪਲੇਨ ਦੁਪੱਟੇ ਦਾ ਸਟੱਫ, ਸੂਟ ਦਾ ਸਟੱਫ ਹਨਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਸਾਡੇ ਤੋਂ ਸਟੱਫ ਜਾਂ ਵਰਕ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਹਰ ਜਗ੍ਹਾ ਆਪਣੀ ਸ਼ਿਪਿੰਗ ਹੈਗੀ, ਤੁਸੀਂ ਕਿਤੇ ਵੀ ਬੈਠੇ ਸੋਹਣੇ ਸੋਹਣੇ ਸੂਟ ਬਾਏ ਕਰ ਸਕਦੇ ਹੋ ਸਾਡੇ ਤੋਂ ਰੈਡੀ ਕਰਵਾ ਕੇ, ਠੀਕ ਹੈ ਜੀ।
ਹਾਂਜੀ, ਪੇਮੈਂਟ ਜਿਹੜੀ ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜੇਕਰ ਤੁਸੀਂ ਕੋਈ ਸੂਟ ਬਾਏ ਕਰ ਰਹੇ ਹੋ, ਉਹਦੀ ਜਿਹੜੀ ਪੇਮੈਂਟ ਹੈ ਤੁਸੀਂ ਸਾਨੂੰ ਆਨਲਾਈਨ ਕਿਸੇ ਵੀ ਮੈਥਡ ਰਾਹੀਂ ਕਰ ਸਕਦੇ ਹੋ ਜਾਂ ਫਿਰ ਤੁਸੀਂ ਸਾਡੇ ਕੋਲ ਵਿਜ਼ਿਟ ਵੀ ਕਰ ਸਕਦੇ ਹੋ, ਠੀਕ ਹੈ। ਬਾਕੀ ਹੁਣ ਮਿਲਦੇ ਆਪਾਂ ਕੱਲ ਹੋਰ ਵੀਡੀਓ ਦੇ ਵਿੱਚ ਹੋਰ ਵੀ ਸੋਹਣੇ ਜਿਹੇ ਸੂਟ ਲੈ ਕੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।